ਕੈਨੇਡੀਅਨ ਖਬਰਨਾਮਾ ਦੇ ਵਿੱਚ ਹੁਣ ਤੱਕ ਦੀ ਵੱਡੀ ਬ੍ਰੇਕਿੰਗ ਨਿਊਜ਼, ਪ੍ਰਧਾਨ ਮੰਤਰੀ ਜਸਟਿਨ ਟਰੂਡੋ ਦੀ ਇਮੀਗ੍ਰੇਸ਼ਨ ਨੀਤੀ ਵਿੱਚ 180 ਡਿਗਰੀ ਦੇ ਬਦਲਾਵ ਨੇ ਕੈਨੇਡਾ ਦੇ ਉੱਚ ਸਿੱਖਿਆ ਖੇਤਰ ਨੂੰ ਝੰਜੋੜ ਕੇ ਰੱਖ ਦਿੱਤਾ, ਜਿਸ ਨਾਲ ਅਗਲੇ ਕੁਝ ਸਾਲਾਂ ਵਿੱਚ ਹੋਰ ਨਵੇਂ ਆਉਣ ਵਾਲੇ ਨਿਰਭਰ ਉਦਯੋਗਾਂ ਨੂੰ ਪ੍ਰਭਾਵਿਤ ਹੋਣ ਦੀ ਸੰਭਾਵਨਾ ਪੂਰੀ ਤਰ੍ਹਾਂ ਸਾਫ਼ ਝਲਕ ਰਹੀ ਹੈ। ਦੱਸ ਦਈਏ ਕਿ ਟਰੂਡੋ ਦੀ ਸਰਕਾਰ ਨੇ ਇਸ ਸਾਲ ਦੇ ਸ਼ੁਰੂ ਵਿੱਚ ਰਿਕਾਰਡ ਆਬਾਦੀ ਦੇ ਵਾਧੇ ਨੂੰ ਰੋਕਣ ਦੇ ਵਿੱਚ ਮਦਦ ਕਰਨ ਲਈ ਵਿਦੇਸ਼ੀ ਵਿਦਿਆਰਥੀਆਂ ਦੇ ਪਰਮਿਟ ਨੂੰ ਸੀਮਿਤ ਕੀਤਾ, ਜਿਸ ਨਾਲ ਰਿਹਾਇਸ਼ ਸੰਕਟ, ਨੌਕਰੀਆਂ ਦੀ ਮਾਰਕੀਟ, ਜਨਤਕ ਸੇਵਾਵਾਂ ਵਿੱਚ ਤਣਾਅ। ਹਾਲ ਹੀ ਦੇ ਵਿੱਚ ਇਸ ਨੇ ਅਸਥਾਈ ਕਰਮਚਾਰੀਆਂ ਤੇ ਸ਼ਿਕੰਜਾ ਕੱਸਿਆ ਤੇ ਸਥਾਈ ਨਿਵਾਸੀ ਟੀਚਿਆਂ ਨੂੰ ਝੰਜੋੜ ਕੇ ਰੱਖ ਦਿੱਤਾ। ਲੱਖਾਂ ਵੀਜ਼ਿਆਂ ਦੀ ਮਿਆਦ ਪੁੱਗਣ ਕਾਰਨ 2 ਸਾਲ ਵਿੱਚ ਦੇਸ਼ ਦੇ ਅੰਦਰ ਅਸਥਾਈ ਨਿਵਾਸੀਆਂ ਦੀ ਸੰਖਿਆ ਦੇ ਅੰਦਰ ਭਾਰੀ ਕਟੌਤੀ ਕਰਕੇ ਸਮਾਜਿਕ ਅਤੇ ਰਿਹਾਇਸ਼ ਦਬਾਅ ਨੂੰ ਘਟਾਉਣ ਦਾ ਟੀਚਾ। ਮਾਹਰਾਂ ਨੇ ਚੇਤਾਵਨੀ ਦਿੱਤੀ ਹੈ ਕਿ ਇਹ ਅਵਿਵਸਥਿਤ ਹੋ ਸਕਦਾ ਤੇ ਅੱਗੇ ਦੇ ਰਸਤੇ ਹੋਰ ਵੀ ਮਹੱਤਵਪੂਰਨ ਅਨਿਸ਼ਚਿਤਤਾ ਤੇ ਨੇ, ਪਰ ਪੋਸਟ ਸੈਕੰਡਰੀ ਸਿੱਖਿਆ ਦੇ ਖੇਤਰ ਵਿੱਚ ਵਿਕਾਸ ਇੰਜਣ ਦੇ ਅਚਾਨਕ ਨੁਕਸਾਨ ਨਾਲ ਸਭ ਤੋਂ ਪਹਿਲਾਂ ਪ੍ਰਭਾਵਿਤ ਇਹ ਸੈਕਟਰ ਹੁੰਦਾ ਨਜ਼ਰ ਆ ਰਿਹਾ ਹੈ। ਇਹ ਉੱਥੇ ਦੱਸ ਦਈਏ ਕਿ ਥੋੜ੍ਹਾ ਜਿਹਾ ਸਾਲ ਪਹਿਲਾਂ ਕਾਲਜ ਵਧ ਰਹੇ ਸਨ, ਵਿਦੇਸ਼ੀ ਵਿਦਿਆਰਥੀਆਂ ਦੀਆਂ ਕਲਾਸਾਂ ਵਿੱਚ ਭੀੜ ਸੀ ਅਤੇ ਦਾਖਲੇ ਰਿਕਾਰਡ ਉੱਚ ਪੱਧਰ ਤੇ ਪਹੁੰਚ ਗਏ ਸਨ। ਹੁਣ ਅੰਟਾਰੀਓ ਵਿੱਚ ਇੱਕ ਵਾਰ ਪ੍ਰਫੁੱਲਤ ਹੋ ਰਿਹਾ ਉਦਯੋਗ, ਵਿਦੇਸ਼ੀ ਵਿਦਿਆਰਥੀਆਂ ਲਈ ਸਭ ਤੋਂ ਪ੍ਰਸਿੱਧ ਪ੍ਰਾਂਤ, ਨੌਕਰੀਆਂ ਦੇ ਨੁਕਸਾਨ, ਪ੍ਰੋਗਰਾਮ ਮੁਲਤਵੀ ਅਤੇ ਸੰਭਾਵਿਤ ਬੰਦ ਹੋਣ ਅਤੇ ਖਾਸ ਤੌਰ ਤੇ ਛੋਟੀਆਂ ਸੰਸਥਾਵਾਂ ਵਿੱਚ ਇਹ ਦੇਖਣ ਨੂੰ ਮਿਲ ਰਿਹਾ ਹੈ। ਟੋਰਾਂਟੋ ਦੇ ਉਪਨਗਰਾਂ ਵਿੱਚ ਓਂਟਾਰੀਓ, ਬਰੈਂਪਟਨ ਦੇ ਸਮੇਤ ਅੰਤਰਰਾਸ਼ਟਰੀ ਵਿਦਿਆਰਥੀਆਂ ਦੇ ਲਈ ਚੁੰਬਕ ਸ਼ੈਰੀਡਨ ਕਾਲਜ ਨੇ ਆਪਣੇ ਬਜਟ ਦਾ ਪ੍ਰਬੰਧਨ ਕਰਨ ਦੇ ਲਈ 40 ਪ੍ਰੋਗਰਾਮਾਂ ਨੂੰ ਮੁਲਤਵੀ ਕਰ ਦਿੱਤਾ ਹੈ ਅਤੇ ਨੌਕਰੀਆਂ ਵਿੱਚ ਕਟੌਤੀ ਕੀਤੀ ਹੈ। ਨੇੜਲੇ ਮੋਹਾਕ ਕਾਲਜ ਵਿੱਚ 200 ਤੋਂ 400 ਕਰਮਚਾਰੀਆਂ ਦੀ ਛੁੱਟੀ ਕਰਨ ਦੀ ਯੋਜਨਾ ਬਣਾਈ ਅਤੇ ਸੈਨੇਕਾ ਪੋਲੀਟੈਕਨਿਕ ਨੇ ਇੱਕ ਕੈਂਪਸ ਨੂੰ ਹੀ ਬੰਦ ਕਰ ਦਿੱਤਾ। ਇਹ ਸਿਰਫ ਅੰਤਰਰਾਸ਼ਟਰੀ ਵਿਦਿਆਰਥੀਆਂ ਲਈ ਖੋਲ੍ਹਿਆ ਗਿਆ ਸੀ। ਫਲੇਮਿੰਗ ਕਾਲਜ ਨੇ 29 ਅਕਾਦਮਿਕ ਪ੍ਰੋਗਰਾਮਾਂ ਨੂੰ ਮੁਲਤਵੀ ਕਰ ਦਿੱਤਾ, ਜਦੋਂ ਕਿ ਫੈਨਸ਼ਵੇ ਕਾਲਜ ਨੇ ਕਈ ਪ੍ਰੋਗਰਾਮਾਂ ਲਈ ਨਵੇਂ ਦਾਖਲਿਆਂ ਨੂੰ ਰੋਕ ਲਗਾ ਦਿੱਤੀ ਹੈ ਅਤੇ ਭਵਿੱਖ ਵਿੱਚ ਘੱਟ ਵਿਦਿਆਰਥੀਆਂ ਨੂੰ ਕਿਵੇਂ ਅਨੁਕੂਲ ਬਣਾਉਣਾ, ਇਸ ਦੀ ਰਣਨੀਤੀ ਸਮੀਖਿਆ ਕੀਤੀ ਜਾ ਰਹੀ ਹੈ। ਤੇ ਟੋਰਾਂਟੋ ਵਿੱਚ ਜਿੱਥੇ ਅਕੈਡਮੀ ਦੇ ਵਿੱਚ ACE academy ਦੇ ਵਿੱਚ ਵਿਦੇਸ਼ੀ ਨਾਗਰਿਕਾਂ ਤੋਂ ਨਵੇਂ ਮਾਲੀਏ ਤੋਂ ਬਿਨਾਂ ਕੰਮ ਚਲਾਉਣ ਲਈ ਉਹ ਸੰਘਰਸ਼ ਕਰ ਰਹੀ ਹੈ। ਅਸੀਂ ਮਰ ਰਹੇ ਹਾਂ। ਜਦੋਂ ਵੀ ਅਸੀਂ ਸਕੂਲ ਦੇ ਭਵਿੱਖ ਦੀ ਗੱਲਬਾਤ ਕਰਦੇ ਹਾਂ ਤਾਂ ਮੈਂ ਸੱਚਮੁੱਚ ਹੰਝੂਆਂ ਵਿੱਚ ਹੁੰਦਾ। ਏਸ ਐਕਿਊਮੈਨ ਦੇ ਮੁੱਖ ਕਾਰਜਕਾਰੀ ਅਧਿਕਾਰੀ ਜੋਹਨ ਵੂ ਨੇ ਕਿਹਾ ਕਿ ਜਿਸ ਵਿੱਚ ਹਾਲ ਹੀ ਦੇ ਪਤਝੜ ਸਮੈਸਟਰ ਲਈ ਜ਼ੀਰੋ ਨਵੇਂ ਵਿਦਿਆਰਥੀ ਸਨ। ਉਹਨਾਂ ਨੇ ਕਿਹਾ ਕਿ ਸਰਕਾਰ ਨੇ ਜਿਸ ਤਰੀਕੇ ਨਾਲ ਕਾਲਜ ਵਿਦੇਸ਼ੀ ਵਿਦਿਆਰਥੀਆਂ ਦੇ ਦਾਖਲੇ ਨੂੰ ਵਧਾ ਰਹੇ ਸਨ ਤੇ ਆਲੋਚਨਾ ਕਰਨੀ ਸਹੀ ਸੀ, ਪਰ ਇਹ ਬਹੁਤ ਹੁਣ ਦੂਰ ਹੋ ਚੁੱਕਿਆ ਹੈ। ਮੈਂ ਇਸ ਗੱਲ ਤੋਂ ਇਨਕਾਰ ਨਹੀਂ ਕਰ ਸਕਦਾ ਕਿ ਸਾਡੇ ਵਿਚਕਾਰ ਕੁਝ ਮਾੜੇ ਲੋਕ ਇਸ ਕੰਮ ਦਾ ਫਾਇਦਾ ਚੁੱਕ ਰਹੇ ਸਨ, ਪਰ ਇੰਨੀ ਸਖਤੀ ਤੇ ਇੰਨੀ ਲਾਪਰਵਾਹੀ ਕਿਤੇ ਨਾ ਕਿਤੇ ਇੱਕ ਵੱਡਾ ਸਵਾਲ ਖੜ੍ਹਾ ਕਰਦੀ ਹੈ। ਜਿਸ ਤਰ੍ਹਾਂ ਵੀਜ਼ਾ ਸੀਮਾ ਨੇ ਪੋਸਟ ਸੈਕੰਡਰੀ ਸਕੂਲਾਂ ਤੋਂ ਵਿਦਿਆਰਥੀਆਂ ਨੂੰ ਦੂਰ ਕੀਤਾ, ਟਰੂਡੋ ਦੀ ਵਿਆਪਕ ਇਮੀਗ੍ਰੇਸ਼ਨ ਯੋਜਨਾ ਲੱਖਾਂ ਵਿਦੇਸ਼ੀ ਕਾਮਿਆਂ ਨੂੰ ਹਟਾਉਣ ਲਈ ਤਿਆਰ ਕੀਤੀ ਗਈ ਹੈ, ਜੋ ਉਪਭੋਗਤਾ ਦੀ ਤੇ ਕਾਰੋਬਾਰੀ ਸਮੂਹਾਂ ਦੇ ਮਜ਼ਦੂਰਾਂ ਦੀ ਘਾਟ ਦੀ ਚੇਤਾਵਨੀ ਦਿੰਦਾ। ਕਾਮਿਆਂ ਦੀ ਸਪਲਾਈ ਵਿੱਚ ਸੰਕੁਚਨ ਆਰਥਿਕ ਉਤਪਾਦਕਤਾ ਨੂੰ ਘਟਾ ਦੇਵੇਗਾ ਅਤੇ ਉਜਾਰਤ ਅਤੇ ਕੀਮਤ ਦੇ ਦਬਾਅ ਵਿੱਚ ਵਾਧਾ ਕਰ ਸਕਦਾ ਹੈ। ਮਹਿੰਗਾਈ ਦਰ ਹੁਣ 2% ਦੇ ਆਸ-ਪਾਸ ਹੈ। ਬੈਂਕ ਆਫ ਕੈਨੇਡਾ ਨੇ ਵਿਕਾਸ ਅਤੇ ਖਪਤ ਦਾ ਹੁਲਾਰਾ ਦੇਣ ਲਈ ਵਿਆਜ ਦਰਾਂ ਵਿੱਚ ਕਟੌਤੀ ਦੀ ਰਫ਼ਤਾਰ ਤੇਜ਼ ਕਰ ਦਿੱਤੀ ਹੈ, ਜਦੋਂ ਕਿ ਗਵਰਨਰ ਟਿਫ ਮੈਕਲੇਨ ਨੇ ਉਮੀਦ ਕੀਤੀ ਹੈ ਕਿ ਇਮੀਗ੍ਰੇਸ਼ਨ ਯੋਜਨਾ ਦਾ ਕੀਮਤਾਂ ਤੇ ਲਾਭਾਂ ਦੇ ਵਿਆਜਾਂ ਦਰਾਂ ਤੇ ਸੀਮਿਤ ਪ੍ਰਭਾਵ ਪਵੇਗਾ। ਬੈਂਕ ਆਫ ਨੋਵਾ ਸਕੋਸ਼ੀਆ ਦੇ ਅਰਥਸ਼ਾਸਤਰੀ ਨੇ ਦਲੀਲ ਦਿੱਤੀ ਹੈ ਕਿ ਐਫਓਸੀ ਨਾਲੋਂ ਵੱਧ ਮਹਿੰਗਾਈ ਦਾ ਜੋਖਮ ਕਿਤੇ ਨਾ ਕਿਤੇ ਦੇਖਣ ਨੂੰ ਮਿਲ ਰਿਹਾ ਹੈ। ਇਮੀਗ੍ਰੇਸ਼ਨ ਮੰਤਰੀ ਮਾਰਕ ਮਿਲਰ ਨੇ ਜ਼ੋਰ ਦੇ ਕੇ ਕਿਹਾ ਕਿ ਅਰਥ ਵਿਵਸਥਾ ਅਜੇ ਸਖਤ ਹੈ ਪਰ ਅਸਥਾਈ। ਪਿਛਲੇ 2 ਸਾਲਾਂ ਵਿੱਚ ਮਹੱਤਵਪੂਰਨ ਵਾਧੇ ਤੋਂ ਬਾਅਦ ਆਬਾਦੀ ਦੇ ਪ੍ਰਵਾਹ ਵਿੱਚ ਕਟੌਤੀ ਦੀ ਸੰਭਾਲ ਜਿੱਥੇ ਸਕਦੀ ਹੈ, ਪਰ ਮਿਲਰ ਦੇਸ਼ ਦੀ ਇਮੀਗ੍ਰੇਸ਼ਨ ਪ੍ਰਣਾਲੀ ਨੂੰ ਬਹਾਲ ਕਰਨ ਅਤੇ ਵਿਦੇਸ਼ੀ ਵਿਦਿਆਰਥੀ ਪ੍ਰੋਗਰਾਮਾਂ ਦੇ ਥੋੜ੍ਹੇ ਜਿਹੇ ਰੈਕੇਟ ਬਣਾਏ ਜਾਣ ਤੋਂ ਬਾਅਦ ਸਮਰਥਨ ਪ੍ਰਾਪਤ ਕਰਨ ਲਈ ਪਾਬੰਦੀਆਂ ਨੂੰ ਜ਼ਰੂਰੀ ਸਮਝਦਾ ਹੈ। ਮਿਲਰ ਨੇ ਅਕਤੂਬਰ ਵਿੱਚ ਇੱਕ ਇੰਟਰਵਿਊ ਵਿੱਚ ਕਿਹਾ ਕਿ ਅੰਤਰਰਾਸ਼ਟਰੀ ਤੌਰ ਤੇ ਆਉਣ ਵਾਲੇ ਲੋਕਾਂ ਲਈ ਰਾਖਵੇਂ ਵੀਜ਼ਿਆਂ ਦੀ ਗਿਣਤੀ ਬਹੁਤ ਅਜੇ ਵੀ ਜ਼ਿਆਦਾ ਹੈ। ਮੈਨੂੰ ਕੋਈ ਵੀ ਯਕੀਨ ਨਹੀਂ ਦਵਾ ਸਕਦਾ। ਹੁਣ ਸਾਡੇ ਕੋਲ ਸੰਖਿਆਵਾਂ ਅਤੇ ਸਾਡੇ ਦੁਆਰਾ ਚੁੱਕੇ ਗਏ ਜ਼ਿੰਮੇਵਾਰ ਉਪਾਅ ਨਾਲ ਅਸੀਂ ਮਾਰਕੀਟ ਨੂੰ ਪੂਰੀ ਤਰ੍ਹਾਂ ਦਮ ਤੋੜ ਦਿੱਤਾ। ਤੇ ਹੁਣ ਦੱਸਣਾ ਹੋਵੇਗਾ ਕਿ ਇਸ ਵਿੱਚ ਟਰੂਡੋ ਦੀਆਂ ਵਿਦੇਸ਼ੀ ਵਿਦਿਆਰਥੀਆਂ ਪਾਬੰਦੀਆਂ ਦੇ ਉਦੇਸ਼ 2024 ਚ ਨਵੇਂ ਵਿਦਿਆਰਥੀਆਂ ਲਈ ਪ੍ਰਵਾਨਗੀਆਂ ਨੂੰ ਘਟਾ ਕੇ ਲਗਭਗ 3,60,000 ਕਰਨਾ, ਜੋ ਪਿਛਲੇ ਸਾਲਾਂ ਨਾਲੋਂ 35% ਘੱਟ ਹੈ, ਪਰ ਅਜੇ ਸੰਕੇਤ ਹਨ ਕਿ ਤਬਦੀਲੀਆਂ ਦਾ ਨਾਮਾਂਕਨ ਤੇ ਯੋਜਨਾ ਬੋਰਡ ਨਾਲੋਂ ਡੂੰਘਾ ਪ੍ਰਭਾਵ ਪੈ ਸਕਦਾ ਹੈ। ਤੇ ਦੂਜੀ ਤਿਮਾਹੀ ਵਿੱਚ ਜਦੋਂ ਕੈਪ ਪੂਰੀ ਤਰ੍ਹਾਂ ਪ੍ਰਭਾਵਿਤ ਹੋ ਜਾਵੇਗੀ ਤਾਂ ਨਵੇਂ ਅਧਿਐਨ ਪਰਮਿਟਾਂ ਦੀ ਗਿਣਤੀ ਇੱਕ ਸਾਲ ਪਹਿਲਾਂ ਨਾਲੋਂ ਅੱਧੇ ਤੋਂ ਵੱਧ ਹੋ ਜਾਵੇਗੀ। ਜੇਕਰ ਇਹ ਰੁਝਾਨ ਕਾਇਮ ਰਹਿੰਦਾ ਤਾਂ ਸਿੱਖਿਆ ਭਰਤੀ ਪਲੇਟਫਾਰਮ ਅਪਲਾਈ ਬੋਰਡ ਦੇ ਅਨੁਸਾਰ ਇਸ ਸਾਲ ਨਵੇਂ ਵਿਦਿਆਰਥੀ ਵੀਜ਼ਿਆਂ ਦੀ ਅੰਤਮ ਗਿਣਤੀ ਘਟ ਕੇ 2,31,000 ਰਹਿ ਸਕਦੀ ਹੈ, ਜੋ ਪਿਛਲੇ ਸਾਲ ਨਾਲੋਂ 47% ਘੱਟ ਹੈ। ਕੈਨੇਡੀਅਨ ਖਬਰਨਾਮਾ ਦੇ ਵਿੱਚ ਇਹ ਸੀ ਹੁਣ ਤੱਕ ਦੀ ਵੱਡੀ ਬ੍ਰੇਕਿੰਗ ਨਿਊਜ਼। ਹੋਰ ਖਬਰਾਂ ਦੇਖਣੀਆਂ, ਸੁਣਨੀਆਂ, ਪੜ੍ਹਨੀਆਂ ਤਾਂ ਬਣੇ ਰਹੋ aaj news wala ਦੇ ਨਾਲ।